ਦੋਸਤੋ, ਬਿਜ਼ਨਸ ਯੂਨੀਕ ਹੋਣ ਦੇ ਨਾਲ ਨਾਲ ਟ੍ਰੈਂਡਿੰਗ ਤੇ ਡਿਮਾਂਡਿੰਗ ਵੀ ਹੋਣਾ ਚਾਹੀਦਾ ਹੈ ਅਤੇ ਸਾਡਾ ਅੱਜ ਦਾ ਬਿਜ਼ਨਸ ਮਾਡਲ ਇੰਨਾ ਕਿ ਡਿਮਾਂਡਿੰਗ ਹੈ ਕਿ ਸੁਣਦੇ ਸਾਰ ਹੀ ਤੁਹਾਡੇ ਮੂੰਹ ਦੇ ਵਿੱਚੋਂ ਹਾਂ ਨਿਕਲੇਗੀ। ਦੋਸਤੋ, ਡੀਜ਼ਲ ਤੇ ਪੈਟਰੋਲ ਦੇ ਰੇਟਾਂ ਦਾ ਤੁਹਾਨੂੰ ਆਲਰੇਡੀ ਪਤਾ ਹੀ ਹੈ ਔਰ ਤੁਹਾਨੂੰ ਇਹ ਵੀ ਪਤਾ ਹੈ ਕਿ ਇਹਨਾਂ ਤੋਂ ਕਿੰਨਾ ਜ਼ਿਆਦਾ ਪੋਲਿਊਸ਼ਨ ਹੁੰਦਾ ਹੈ। ਨਾਲ ਹੀ ਤੁਸੀਂ ਇਸ ਗੱਲ ਤੋਂ ਵੀ ਜਾਣੂ ਹੋਵੋਗੇ ਕਿ ਦਿੱਲੀ ਦੇ ਵਿੱਚ ਦਸ ਤੋਂ ਪੰਦਰਾਂ ਸਾਲ ਪੁਰਾਣੇ ਵਾਹੀਕਲ ਜਿਹੜੇ ਨੇ, ਉਹ ਬੈਨ ਕਰ ਦਿੱਤੇ ਜਾਂਦੇ। ਇਹਨਾਂ ਸਭ ਕਾਰਨਾਂ ਕਰਕੇ ਹੀ ਲੋਕ ਅੱਜਕੱਲ੍ਹ ਇਲੈਕਟ੍ਰੀਕਲ ਵਾਹੀਕਲ ਵੱਲ ਸ਼ਿਫਟ ਹੋ ਰਹੇ ਨੇ। ਇਸ ਦੇ ਨਾਲ ਨਾਲ ਹੀ ਅਸੀਂ ਜੇ ਗੱਲ ਕਰਦੇ ਹਾਂ ਕਿ ਇਲੈਕਟ੍ਰੀਕਲ ਵਾਹੀਕਲ ਦਾ ਖਰਚਾ ਘੱਟ ਹੈ as compare to diesel vehicle ਜਾਂ ਫਿਰ ਪੈਟਰੋਲ ਵਾਹੀਕਲ। ਲੋਕਾਂ ਦਾ ਰੁਝਾਨ ਨੂੰ ਦੇਖਦੇ ਹੋਏ ਸਾਰੀਆਂ ਹੀ ਕੰਪਨੀਆਂ ਨੇ ਇਲੈਕਟ੍ਰੀਕਲ ਵਾਹੀਕਲਸ ਨੂੰ ਸੇਲ ਕਰਨਾ ਸ਼ੁਰੂ ਕਰ ਦਿੱਤਾ ਹੈ ਔਰ ਉਹਨਾਂ ਦੇ ਪ੍ਰੋਡਕਸ਼ਨ ਵਿੱਚ ਨਵੇਂ ਮਾਡਲ ਵੀ ਐਡ ਹੋਏ ਨੇ। ਇਲੈਕਟ੍ਰਿਕ ਕਾਰਸ ਦੀ ਇੱਕ major problem ਇਹ ਹੈ ਕਿ ਉਹਨਾਂ ਨੂੰ ਜਗ੍ਹਾ ਜਗ੍ਹਾ ਚਾਰਜ ਕਰਨ ਵਾਸਤੇ ਇਲੈਕਟ੍ਰੀਕਲ ਸਟੇਸ਼ਨ ਨਹੀਂ ਹਨ। ਤੁਸੀਂ ਇਸੇ ਪ੍ਰੋਬਲਮ ਦੇ ਸੋਲੂਸ਼ਨ ਨੂੰ ਟ੍ਰੈਂਡਿੰਗ ਬਿਜ਼ਨਸ ਮਾਡਲ ਬਣਾ ਸਕਦੇ ਹੋ। ਇਲੈਕਟ੍ਰਿਕ ਚਾਰਜਿੰਗ ਦਾ ਕਾਰੋਬਾਰ ਸ਼ੁਰੂ ਕਰਨ ਦਾ ਇਹ ਬਹੁਤ ਹੀ ਸਹੀ ਸਮਾਂ ਹੈ, ਕਿਉਂਕਿ ਇਸ ਦੇ ਵਿੱਚ ਅਜੇ ਤੱਕ ਤਿੰਨ ਤੋਂ ਚਾਰ ਹੀ ਵੱਡੇ ਪਲੇਅਰ ਨੇ ਅਤੇ ਸਾਡੇ ਕੋਲ ਅਜਿਹੇ ਪੰਜ ਬਿਜ਼ਨਸ ਮਾਡਲ ਨੇ ਜਿਨ੍ਹਾਂ ਤੇ ਹੁਣ ਤੱਕ ਕੋਈ ਵੀ ਕੰਮ ਨਹੀਂ ਕਰ ਰਿਹਾ ਔਰ ਤੁਸੀਂ ਪਹਿਲੇ ਇਨਸਾਨ ਹੋਵੋਗੇ ਇਸ ਤਰ੍ਹਾਂ ਦੇ ਬਿਜ਼ਨਸ ਮਾਡਲ ਤੇ ਕੰਮ ਕਰਨ ਵਾਲੇ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ। ਦੋਸਤੋ, ਸਾਡੇ ਕੋਲ ਇਲੈਕਟ੍ਰਿਕ ਚਾਰਜਿੰਗ ਦੇ ਵਿੱਚ ਪੰਜ ਬਿਜ਼ਨਸ ਮਾਡਲ ਨੇ। ਪਹਿਲਾ ਆਈਡੀਆ ਇਹ ਦੱਸਦਾ ਹੈ ਕਿ ਤੁਸੀਂ ਇਲੈਕਟ੍ਰੀਕਲ ਮਸ਼ੀਨਸ ਨੂੰ ਕਿੱਥੇ-ਕਿੱਥੇ ਇੰਸਟਾਲ ਕਰ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਮੈਂ ਇਹ ਵੀ ਦੱਸਾਂਗਾ ਕਿ ਰੈਵਨਿਊ ਮਾਡਲ ਕੀ ਹੋਵੇਗਾ ਔਰ ਤੁਸੀਂ ਲੈਂਡ ਓਨਰ ਨੂੰ ਮਸ਼ੀਨ ਇੰਸਟਾਲ ਕਰਨ ਲਈ ਕਿਵੇਂ ਮਨਾਉਣਾ ਹੈ। ਆ ਹੁਣ ਚਾਰਜਿੰਗ ਸਰਵਿਸ ਨਾਲ ਰਿਲੇਟਡ ਬਿਜ਼ਨਸ ਆਈਡੀਆ ਨੂੰ ਆਪਾਂ ਇੱਕ ਇੱਕ ਕਰਕੇ ਡਿਸਕਸ ਕਰਦੇ ਹਾਂ। ਸਾਡਾ ਪਹਿਲਾ ਬਿਜ਼ਨਸ ਆਈਡੀਆ ਹੈ ਕਿ ਤੁਸੀਂ ਆਪਣੀ ਇਲੈਕਟ੍ਰੀਕਲ ਵਹੀਕਲ ਚਾਰਜਿੰਗ ਮਸ਼ੀਨ ਨੂੰ ਆਪਣੇ ਮਾਰਕੀਟ ਪਲੇਸ ਦੇ ਵਿੱਚ ਇੰਸਟਾਲ ਕਰੋ। ਤੁਸੀਂ ਆਪਣਾ ਇਹ ਕੰਮ ਵੱਡੀ ਮਾਰਕੀਟ ਦੀ ਪਾਰਕਿੰਗ ਵਿੱਚ ਸ਼ੁਰੂ ਕਰ ਸਕਦੇ ਹੋ, ਜਿੱਥੇ ਲੋਕ ਡੇਲੀ ਸ਼ਾਪਿੰਗ ਲਈ ਜਾਂ ਹੋਰ ਕੰਮਾਂ ਲਈ ਆਉਂਦੇ ਨੇ। ਜਿੰਨੀ ਦੇਰ ਤੱਕ ਉਹ ਆਪਣਾ ਕੰਮ ਕਰਕੇ ਵਾਪਸ ਆਉਣਗੇ, ਤੁਸੀਂ ਉਹਨਾਂ ਦਾ ਵਹੀਕਲ ਚਾਰਜ ਕਰ ਦੇਵੋਗੇ। ਵਹੀਕਲ ਚਾਰਜ ਕਰਨ ਦੇ ਨਾਲ ਨਾਲ ਤੁਸੀਂ ਹੋਰ ਵੀ ਐਡ ਔਨ ਸਰਵਿਸਿਜ਼ ਪ੍ਰੋਵਾਈਡ ਕਰ ਸਕਦੇ ਹੋ, ਉੱਥੋਂ ਤੁਸੀਂ ਐਕਸਟਰਾ ਇਨਕਮ ਵੀ ਜਨਰੇਟ ਕਰ ਸਕਦੇ ਹੋ। ਇਸ ਦੇ ਮਸ਼ੀਨ ਸੈਟਅਪ ਲਈ ਤੁਹਾਨੂੰ ਕੋਈ ਜ਼ਿਆਦਾ ਨਹੀਂ ਕਰਨਾ ਪੈਣਾ। ਤੁਸੀਂ ਇੱਕ ਜਗ੍ਹਾ ਦੇਖ ਕੇ ਆਪਣੀ ਮਸ਼ੀਨ ਉੱਥੇ ਸੈਟਅਪ ਕਰ ਲੈਣਾ ਹੈ। ਨਾਲ ਹੀ ਬੈਨਰ ਲੈ ਕੇ ਤੁਸੀਂ ਉਸ ਦੇ ਉੱਪਰ ਆਪਣੇ ਰੇਟ ਲਿਖ ਦੇਣੇ ਨੇ, ਜੋ ਵੀ ਤੁਹਾਡੇ ਚਾਰਜਿੰਗ ਰੇਟਸ ਹੋਣਗੇ। ਜੇ ਤੁਸੀਂ ਤਿੰਨ ਸੌ ਰੁਪਏ ਚਾਰਜਿੰਗ ਦੇ ਹਿਸਾਬ ਦੇ ਨਾਲ ਪੂਰੇ ਦਿਨ ਦੇ ਵਿੱਚ ਦਸ ਵਹੀਕਲ ਵੀ ਚਾਰਜ ਕਰਦੇ ਹੋ, ਤਾਂ ਤੁਸੀਂ ਇੱਕ ਦਿਨ ਦੇ ਵਿੱਚ ਤਿੰਨ ਹਜ਼ਾਰ ਰੁਪਇਆ ਕਮਾ ਸਕਦੇ ਹੋ ਤੇ ਤੀਹ ਦਿਨਾਂ ਦੇ ਵਿੱਚ ਤੁਸੀਂ ਮਹੀਨੇ ਦੇ ਨੱਬੇ ਹਜ਼ਾਰ ਰੁਪਇਆ ਕਮਾ ਸਕਦੇ ਹੋ। ਆ ਹੁਣ ਚਾਰਜਿੰਗ ਬਿਜ਼ਨਸ ਨਾਲ ਰਿਲੇਟਡ ਦੂਸਰੇ ਬਿਜ਼ਨਸ ਆਈਡੀਆ ਦੀ ਗੱਲ ਕਰਦੇ ਹਾਂ, ਜੋ ਕਿ ਮਾਰਕੀਟ ਪਲੇਸ ਦੇ ਨਾਲ ਮਿਲਦਾ ਜੁਲਦਾ ਹੈ, ਪਰ ਇਸ ਦੇ ਵਿੱਚ ਕਮਾਈ ਜ਼ਿਆਦਾ ਕੀਤੀ ਜਾ ਸਕਦੀ ਹੈ। ਇਸ ਆਈਡੀਆ ਦੇ ਹਿਸਾਬ ਦੇ ਨਾਲ ਤੁਸੀਂ ਆਪਣੇ ਬਿਜ਼ਨਸ ਦਾ ਸੈਟਅਪ ਜਾਂ ਤੇ ਕਿਸੇ ਮਾਲ ਦੀ ਬੇਸਮੈਂਟ ਪਾਰਕਿੰਗ ਵਿੱਚ ਜਾਂ ਫਿਰ ਆਊਟਰ ਪਾਰਕਿੰਗ ਵਿੱਚ ਲਗਾ ਸਕਦੇ ਹੋ। ਅਸੀਂ ਸਭ ਜਦੋਂ ਮਾਲ 'ਚ ਜਾਂਦੇ ਹਾਂ ਤੇ ਸਾਡੇ ਦੋ ਤੋਂ ਤਿੰਨ ਘੰਟੇ ਤੇ ਆਰਾਮ ਨਾਲ ਲੱਗ ਹੀ ਜਾਂਦੇ ਨੇ ਸ਼ਾਪਿੰਗ ਦੇ ਨਾਲ। ਜੇ ਅਸੀਂ ਗੱਲ ਕਰੀਏ ਕਿ ਮੂਵੀ ਦੇਖਣੀ ਹੈ, ਮੂਵੀ ਦੇਖਣੀ ਪਲੱਸ ਸ਼ਾਪਿੰਗ ਕਰਨੀ, ਸਾਡੇ ਚਾਰ ਤੋਂ ਪੰਜ ਘੰਟੇ ਆਰਾਮ ਨਾਲ ਲੱਗ ਜਾਂਦੇ ਨੇ। ਤੁਸੀਂ ਇਸ ਟਾਈਮ ਦੇ ਵਿੱਚ ਵਹੀਕਲ ਨੂੰ ਚਾਰਜ ਕਰ ਸਕਦੇ ਹੋ, ਉਸ ਦੇ ਨਾਲ ਉਹਦੀ ਕੋਈ ਰਿਪੇਅਰ ਕਰ ਸਕਦੇ ਹੋ, ਨਾਲ ਤੁਸੀਂ ਵਹੀਕਲ ਦੀ ਕਲੀਨਿੰਗ ਵੀ ਕਰ ਸਕਦੇ ਹੋ ਔਰ ਉਸ ਤੋਂ ਵੀ ਤੁਸੀਂ ਪੈਸੇ ਬਣਾ ਸਕਦੇ ਹੋ। ਜੇ ਅਸੀਂ ਪੂਰਾ ਇਹਨੂੰ ਕਲੱਬ ਕਰੀਏ, ਤੁਸੀਂ ਪੂਰੇ ਦਾ ਪੂਰਾ ਇੱਕ ਪੈਕ ਬਣਾ ਕੇ ਕਸਟਮਰ ਨੂੰ ਦੇ ਸਕਦੇ ਹੋ ਔਰ ਚੰਗੇ ਮੋਟੀ ਕਮਾਈ ਕਰ ਸਕਦੇ ਹੋ। ਜੇ ਮੈਂ ਮੋਟਾ-ਮੋਟਾ ਹਿਸਾਬ ਲਗਾਵਾਂ ਤਾਂ ਮਸ਼ੀਨ ਦਾ ਖਰਚਾ ਕੱਢ ਕੇ, ਪਲੇਸਮੈਂਟ ਦਾ ਖਰਚਾ ਕੱਢ ਕੇ, ਆਰਾਮ ਦੇ ਨਾਲ ਸੱਤਰ ਤੋਂ ਅੱਸੀ ਹਜ਼ਾਰ ਰੁਪਇਆ ਬਣਾਇਆ ਜਾ ਸਕਦਾ ਹੈ। ਤੀਸਰੇ ਆਈਡੀਆ ਦੇ ਅਕੋਰਡਿੰਗ ਤੁਸੀਂ ਆਪਣਾ ਸੈਟਅਪ ਕਿਸੇ ਰੇਲਵੇ ਸਟੇਸ਼ਨ ਜਾਂ ਫਿਰ ਕਿਸੇ ਬੱਸ ਸਟੈਂਡ ਦੀ ਪਾਰਕਿੰਗ 'ਚ ਸੈਟਅਪ ਕਰ ਸਕਦੇ ਹੋ। ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਅਜਿਹੀਆਂ ਥਾਵਾਂ ਨੇ ਜਿੱਥੇ ਲੋਕਾਂ ਦੀ ਬਹੁਤ ਭੀੜ ਰਹਿੰਦੀ ਹੈ। ਕਈ ਵਾਰ ਲੋਕ ਆਪਣੇ ਰਿਸ਼ਤੇਦਾਰਾਂ ਨੂੰ ਛੱਡਣ ਲਈ ਕੁਝ ਮਿੰਟਾਂ ਜਾਂ ਘੰਟਿਆਂ ਵਾਸਤੇ ਇਹਨਾਂ ਥਾਵਾਂ ਤੇ ਆਉਂਦੇ ਨੇ। ਇਸ ਮੌਕੇ ਦਾ ਫਾਇਦਾ ਲੈ ਕੇ ਤੁਸੀਂ ਯਾਤਰੀਆਂ ਦੇ ਵਾਹੀਕਲ ਨੂੰ ਚਾਰਜ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਅਗਲੇ ਆਈਡੀਆ ਦੇ ਵਿੱਚ ਉਹ ਪਲੇਸ ਦੱਸਣ ਜਾ ਰਿਹਾ ਹਾਂ ਜਿਸ ਵਿੱਚ ਤੁਹਾਨੂੰ ਡੇਲੀ ਕਸਟਮਰ ਲੱਭਣ ਦੀ ਲੋੜ ਨਹੀਂ ਪੈਣੀ। ਤੁਹਾਡੇ ਕੋਲ ਕਸਟਮਰ ਬਿਨਾਂ ਐਡਵਰਟੀਜ਼ਮੈਂਟ ਤੋਂ ਆਪਣੇ ਆਪ ਆਉਣਗੇ। ਉਹ ਜਗ੍ਹਾ ਹੈ ਕੋਵਰਕਿੰਗ ਸਪੇਸ ਪਾਰਕਿੰਗ। ਤੁਸੀਂ ਪੰਜਾਬ ਦੇ ਇਹ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਕੰਮ ਸ਼ੁਰੂ ਕਰ ਸਕਦੇ ਹੋ ਜਿੱਥੇ ਬਹੁਤ ਹੀ ਵੱਡੀਆਂ ਵੱਡੀਆਂ ਬਿਲਡਿੰਗਸ ਨੇ ਅਤੇ ਜਿੱਥੇ ਕੋਵਰਕਿੰਗ ਸਪੇਸਿਸ ਨੇ। ਇਹਨਾਂ ਆਫਿਸਿਸ ਵਿੱਚ ਆਉਣ ਵਾਲੇ ਜ਼ਿਆਦਾਤਰ ਲੋਕ ਪੀਜੀ ਵਿੱਚ ਰਹਿੰਦੇ ਨੇ ਔਰ ਇਲੈਕਟ੍ਰੀਕਲ ਵਾਹੀਕਲ ਖਰੀਦਦੇ ਨੇ। ਜੇ ਇੱਕ ਬਿਲਡਿੰਗ ਦੇ ਵਿੱਚ ਸੱਤ ਅੱਠ ਆਫਿਸਿਸ ਹੋਣਗੇ ਤੇ ਆਰਾਮ ਦੇ ਨਾਲ ਪੰਦਰਾਂ ਸੌ ਦੋ ਹਜ਼ਾਰ EMPLOYEE ਉੱਥੇ ਕੰਮ ਕਰਦਾ ਹੋਏਗਾ, ਤੇ ਜੇ ਅਸੀਂ ਉਹਨਾਂ ਦੀ ਇੱਕ ਐਵਰੇਜ ਲਗਾਉਂਦੇ ਹਾਂ ਤੇ ਤੁਹਾਨੂੰ ਆਰਾਮ ਦੇ ਨਾਲ ਦੋ ਸੌ ਤੋਂ ਤਿੰਨ ਸੌ ਬੰਦਾ ਅਜਿਹਾ ਮਿਲ ਜਾਏਗਾ ਜੋ ਇਲੈਕਟ੍ਰੀਕਲ ਵਾਹੀਕਲ ਯੂਜ਼ ਕਰਦੇ ਨੇ। ਤੁਸੀਂ ਇਹਨਾਂ ਵਾਹੀਕਲ ਚਾਰਜਿੰਗ ਸਰਵਿਸਿਜ਼ ਦੇ ਨਾਲ ਨਾਲ ਹੋਰ ਸਰਵਿਸਿਜ਼ ਵੀ ਦੇ ਸਕਦੇ ਹੋ। ਬਹੁਤ ਸਾਰੇ ਲੋਕ ਫਰਾਈਡੇ ਨੂੰ ਇਲੈਕਟ੍ਰੀਕਲ ਵਾਹੀਕਲਸ ਆਪਣੇ ਘਰਾਂ ਵਿੱਚ ਚਾਰਜਿੰਗ ਤੇ ਲਗਾ ਕੇ ਆਉਂਦੇ ਨੇ, ਕਿਉਂਕਿ ਇਹੋ ਜਿਹੀ ਫੈਸਿਲਿਟੀ ਆਫਿਸਿਸ ਦੇ ਵਿੱਚ ਨਹੀਂ ਮਿਲਦੀ। ਜੇ ਤੁਸੀਂ ਇਹ ਫੈਸਿਲਿਟੀ ਆਫਿਸ ਵਿੱਚ ਸ਼ੁਰੂ ਕਰੋਗੇ ਤਾਂ ਉਹ ਹਮੇਸ਼ਾ ਫਰਾਈਡੇ ਨੂੰ ਜਾਂ ਵੀਕਐਂਡ ਨੂੰ ਤੁਹਾਡੇ ਕੋਲ ਚਾਰਜ ਕਰਾਉਣਗੇ, ਤਾਂ ਕਿ ਉਹ ਸਿੱਧੇ ਹੀ ਆਪਣੇ ਘਰ ਜਾ ਸਕਣ ਜਾਂ ਫਿਰ ਕਿਸੇ ਹੋਰ ਜਗ੍ਹਾ ਤੇ ਘੁੰਮਣ ਜਾ ਸਕਣ। ਸਾਡਾ ਅੱਜ ਦਾ ਆਖਰੀ ਆਈਡੀਆ ਵੀ ਬਹੁਤ ਹੀ ਕਮਾਲ ਹੈ, ਜਿਸ ਦੇ ਵਿੱਚ ਤੁਸੀਂ ਆਪਣੇ ਚਾਰਜਿੰਗ ਮਸ਼ੀਨ ਨੂੰ ਕਿਸੇ ਵੀ ਹਾਈਵੇ ਤੇ ਢਾਬੇ ਤੇ ਸੈਟਅਪ ਕਰ ਸਕਦੇ ਹੋ। ਜੇ ਮੈਂ ਆਪਣੇ ਮੇਨ ਹਾਈਵੇਜ਼ ਦੀ ਗੱਲ ਕਰਾਂ, ਜਿਵੇਂ ਚੰਡੀਗੜ੍ਹ ਤੋਂ ਬਠਿੰਡਾ, ਚੰਡੀਗੜ੍ਹ ਤੋਂ ਅੰਮ੍ਰਿਤਸਰ ਜਾਂ ਫਿਰ ਚੰਡੀਗੜ੍ਹ ਤੋਂ ਦਿੱਲੀ, ਬਹੁਤ ਸਾਰੇ ਅਜਿਹੇ ਢਾਬੇ ਨੇ ਜਿੱਥੇ ਲੋਕ ਰੁਕਦੇ ਨੇ, ਆਰਾਮ ਦੇ ਨਾਲ ਅੱਧੇ ਘੰਟੇ ਤੋਂ ਲੈ ਕੇ ਇੱਕ ਘੰਟਾ ਰੁਕਦੇ ਨੇ। ਤੁਸੀਂ ਇਹਨਾਂ ਢਾਬਿਆਂ ਦੇ ਉੱਪਰ ਆਪਣੀ ਚਾਰਜਿੰਗ ਮਸ਼ੀਨ ਇੰਸਟਾਲ ਕਰਕੇ ਆਰਾਮ ਦੇ ਨਾਲ ਲੋਕਾਂ ਦੇ ਵਹੀਕਲ ਚਾਰਜ ਕਰਕੇ ਅੱਛੀ ਇਨਕਮ ਜਨਰੇਟ ਕਰ ਸਕਦੇ ਹੋ। ਤੁਸੀਂ ਹਾਈਵੇ ਤੇ ਬਣੇ ਢਾਬਿਆਂ ਦੇ ਮਾਲਕਾਂ ਦੇ ਨਾਲ ਪਾਰਟਨਰਸ਼ਿਪ ਵਿੱਚ ਵੀ ਕੰਮ ਕਰ ਸਕਦੇ ਹੋ ਅਤੇ ਉਹਨਾਂ ਦੇ ਨਾਲ ਸ਼ੇਅਰਿੰਗ ਬੇਸਿਸ ਤੇ ਵੀ ਕੰਮ ਕਰ ਸਕਦੇ ਹੋ। ਤੁਸੀਂ ਢਾਬਿਆਂ ਦੇ ਮੈਨਿਊ ਦੇ ਵਿੱਚ ਵੀ ਇੱਕ ਸਰਵਿਸ ਐਡ ਕਰ ਸਕਦੇ ਹੋ, ਚਾਰਜਿੰਗ ਸਰਵਿਸ, ਤਾਂ ਕਿ ਲੋਕ ਇਸ ਨੂੰ ਉੱਥੇ ਵੀ ਚੂਜ਼ ਕਰ ਸਕਣ। ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਹੜੀ ਸਟ੍ਰੈਟਜੀ ਕਿਸ ਢਾਬੇ ਦੇ ਉੱਪਰ ਕਿਵੇਂ ਇੰਪਲੀਮੈਂਟ ਕਰ ਰਹੇ ਹੋ। ਆਓ ਹੁਣ ਅਸੀਂ ਗੱਲ ਕਰਦੇ ਹਾਂ ਕਿ ਤੁਸੀਂ ਰੈਸਟੋਰੈਂਟ ਜਾਂ ਢਾਬੇ ਦੇ ਓਨਰ ਨੂੰ ਚਾਰਜਿੰਗ ਸਪੇਸ ਲਈ ਕਿਵੇਂ ਪੁੱਛਣਾ ਹੈ। ਜਿਵੇਂ ਜਿਵੇਂ ਕਾਰ ਚਾਰਜਿੰਗ ਦਾ ਟ੍ਰੈਂਡ ਵਧ ਰਿਹਾ, ਲੋਕ ਪ੍ਰੈਫਰ ਕਰਨਗੇ ਕਿ ਉਸ ਢਾਬੇ ਤੇ, ਉਸ ਰੈਸਟੋਰੈਂਟ ਤੇ ਰੁਕਿਆ ਜਾਵੇ ਜਿੱਥੇ ਚਾਰਜਿੰਗ ਮਸ਼ੀਨਸ ਨੇ, ਤਾਂ ਕਿ ਉਹ ਨਾਲ ਦੀ ਨਾਲ ਆਪਣੇ ਵਹੀਕਲ ਨੂੰ ਚਾਰਜ ਵੀ ਕਰ ਸਕਣ। ਕਾਰ ਚਾਰਜਿੰਗ ਦੇ ਲਈ ਮਿਨੀਮਮ ਇੱਕ ਤੋਂ ਦੋ ਘੰਟੇ ਆਰਾਮ ਦੇ ਨਾਲ ਲੱਗਣਗੇ। ਜਦੋਂ ਕੋਈ ਵੀ ਬੰਦਾ ਕਾਰ ਚਾਰਜਿੰਗ ਲਈ ਇੱਕ ਤੋਂ ਦੋ ਘੰਟੇ ਰੈਸਟੋਰੈਂਟ ਦੇ ਉੱਪਰ ਰੁਕੇਗਾ, ਉਹ ਜ਼ਰੂਰ ਕੁਛ ਨਾ ਕੁਛ ਆਰਡਰ ਕਰੇਗਾ। ਇਸ ਦੇ ਨਾਲ ਰੈਸਟੋਰੈਂਟ ਦਾ ਵੀ ਫਾਇਦਾ ਹੋਵੇਗਾ। ਬਸ ਇਹੀ ਗੱਲ ਤੁਸੀਂ ਰੈਸਟੋਰੈਂਟ ਦੇ ਓਨਰ ਨੂੰ ਸਮਝਾਉਣੀ ਹੈ। ਉਹਦੇ ਨਾਲ ਨਾਲ ਤੁਸੀਂ ਉਹਦੇ ਨਾਲ ਕਮਿਸ਼ਨ ਦੀ ਵੀ ਗੱਲ ਕਰਨੀ ਹੈ ਕਿ ਅਸੀਂ ਤੁਹਾਨੂੰ ਜ਼ਰੂਰ ਕੁਛ ਨਾ ਕੁਛ ਕਮਿਸ਼ਨ ਦੇਵਾਂਗੇ।
ਰੈਸਟੋਰੈਂਟ ਦੇ ਓਨਰ ਨੂੰ ਦੋਨਾਂ ਸਾਈਡਾਂ ਤੋਂ ਪ੍ਰੋਫਿਟ ਹੋ ਰਿਹਾ ਹੈ। ਉਹਨੂੰ ਇੱਕ ਤੇ ਆਰਡਰ ਮਿਲ ਰਹੇ ਨੇ, ਇਸ ਦੇ ਨਾਲ ਨਾਲ ਉਹਨੂੰ ਚਾਰਜਿੰਗ ਤੇ ਕਮਿਸ਼ਨ ਵੀ ਮਿਲ ਰਿਹਾ ਹੈ। ਸੇਮ ਇਸੇ ਤਰ੍ਹਾਂ ਤੁਸੀਂ ਰੇਲਵੇ ਸਟੇਸ਼ਨ ਜਾਂ ਬੱਸ ਸਟੈਂਡ ਦੀ ਪਾਰਕਿੰਗ ਵਾਲਿਆਂ ਨੂੰ ਵੀ ਕਹਿਣਾ ਹੈ। ਲੋਕ ਉੱਥੇ ਪੂਰਾ ਪੂਰਾ ਦਿਨ ਕਾਰ ਖੜੀ ਰੱਖਦੇ ਨੇ। ਜੇ ਤੁਸੀਂ ਉਹਨਾਂ ਨੂੰ ਚਾਰਜਿੰਗ ਫੈਸਿਲਿਟੀ ਦੇਣੀ ਸਟਾਰਟ ਕਰ ਦੋਗੇ ਤਾਂ ਉਹਨਾਂ ਨੂੰ ਕਮਿਸ਼ਨ ਵੀ ਮਿਲੇਗਾ, ਨਾਲ ਨਾਲ ਪਾਰਕਿੰਗ ਦੇ ਪੈਸੇ ਵੀ ਮਿਲਣਗੇ। ਬਿਲਕੁਲ ਇਸੇ ਤਰ੍ਹਾਂ ਤੁਸੀਂ ਹੋਰ ਜਗ੍ਹਾ ਦੇ ਉੱਪਰ ਵੀ ਓਨਰਸ ਨਾਲ ਗੱਲ ਕਰਕੇ ਇਹ ਪ੍ਰੋਫਿਟ ਦੱਸ ਕੇ ਤੁਸੀਂ ਆਪਣੀ ਮਸ਼ੀਨ ਉੱਥੇ ਚਾਰਜਿੰਗ ਵਾਲੀ ਲਗਾ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਇੱਕ ਮੋਬਾਈਲ ਚਾਰਜਿੰਗ ਮਸ਼ੀਨ ਵੀ ਬਣਾ ਸਕਦੇ ਹੋ, ਜਿਸ ਨੂੰ ਤੁਸੀਂ ਆਪਣੀ ਵੈਨ ਦੇ ਵਿੱਚ ਰੱਖੋ ਤੇ ਲੋਕਾਂ ਦੀ ਡਿਮਾਂਡ ਦੇ ਅਕੋਰਡਿੰਗ ਉਹਨਾਂ ਦੀ ਜਗ੍ਹਾ ਤੇ ਜਾ ਕੇ ਤੁਸੀਂ ਉਹਨਾਂ ਦੇ ਵਹੀਕਲ ਨੂੰ ਚਾਰਜ ਕਰੋ। ਇਹ ਮਾਡਲ ਹਰਿਆਣਾ ਦੇ ਵਿੱਚ ਆਲਰੇਡੀ ਹੋਪ ਚਾਰਜਿੰਗ ਕੰਪਨੀ ਨੇ ਸ਼ੁਰੂ ਕਰ ਦਿੱਤਾ ਹੈ। ਉਮੀਦ ਹੈ ਕਿ ਤੁਹਾਨੂੰ ਮੇਰਾ ਅੱਜ ਦਾ ਬਿਜ਼ਨਸ ਆਈਡੀਆ ਪਸੰਦ ਆਇਆ ਹੋਵੇਗਾ। ਜੇ ਤੁਹਾਡੇ ਕੋਲ ਵੀ ਯੂਨੀਕ ਬਿਜ਼ਨਸ ਆਈਡੀਆ ਨੇ, ਸਾਨੂੰ ਕਮੈਂਟ ਕਰਕੇ ਦੱਸੋ ਤਾਂ ਕਿ ਅਸੀਂ ਲੋਕਾਂ ਤੱਕ ਪਹੁੰਚਾਈਏ ਔਰ ਲੋਕ ਆਪਣਾ ਬਿਜ਼ਨਸ ਸਟਾਰਟ ਕਰ ਸਕਣ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਨਵੇਂ ਬਿਜ਼ਨਸ ਆਈਡੀਆ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ।